ਕੁਦਰਤ ਜੋ ਵੀ ਕਰਦੀ ਹੈ, ਜੋ ਵੀ ਸਾਡੇ ਨਾਲ ਵਾਪਰਦਾ ਹੈ, ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੁੰਦਾ। ਉਹ ਸਾਨੂੰ ਸਮਝ ਨਹੀਂ ਆਉਂਦਾ, ਪਰ ਕੁਦਰਤ ਦੇ ਹਿਸਾਬ ਦੇ ਨਾਲ ਉਹ ਠੀਕ ਹੁੰਦਾ, ਉਹਦੇ ਪਿੱਛੇ ਕੋਈ ਕਾਰਨ ਹੁੰਦਾ। ਸਪੋਜ਼ ਸਾਡੇ ਨਾਲ ਕਿਸੇ ਦੇ ਬਹੁਤ ਅੱਛੇ ਰਿਲੇਸ਼ਨ ਆ, ਕਿਸੇ ਵਜ੍ਹਾ ਕਰਕੇ ਉਹ ਖਰਾਬ ਹੋ ਰਹੇ ਨੇ, ਸਾਨੂੰ ਤਕਲੀਫ ਹੁੰਦੀ ਆ, ਅਸੀਂ ਦੁਖੀ ਹੁੰਦੇ ਹਾਂ, ਅਸੀਂ ਪਰੇਸ਼ਾਨ ਹੁੰਦੇ ਹਾਂ ਔਰ ਕਈ ਵਾਰੀ ਇੰਨਾ ਜ਼ਿਆਦਾ ਡਿਪਰੈਸਿੰਗ ਕੰਡੀਸ਼ਨ ਸਾਡੀ ਹੋ ਜਾਂਦੀ ਆ ਕਿ ਅਸੀਂ ਬਿਮਾਰ ਵਾਲੀ ਹਾਲਤ 'ਚ ਚਲੇ ਜਾਂਦੇ ਹਾਂ, ਬਿਮਾਰੀ ਕੋਈ ਨਾ ਕੋਈ ਸਹੇੜ ਲੈਂਦੇ ਹਾਂ। ਪਰ ਕੁਦਰਤ ਜਿਹੜੀ ਹੈ, ਉਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਹੁਣ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਜਿਹਦੇ ਨਾਲ ਉਹ ਸੰਬੰਧਿਤ ਹੁੰਦਾ, ਕਿ ਇਹ ਬੰਦਾ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਹੁਣ ਨਹੀਂ ਹੋਣਾ ਚਾਹੀਦਾ, ਇਹਦੇ ਨਾਲ ਉਹਦਾ ਨੁਕਸਾਨ ਹੋਏਗਾ ਜਾਂ ਉਹਦਾ ਨੁਕਸਾਨ ਹੋਏਗਾ। ਇਹ ਤੇ ਕੁਦਰਤ ਨੂੰ ਪਤਾ। ਜੇ ਸਾਡੀ ਜ਼ਿੰਦਗੀ ਦੇ ਵਿੱਚੋਂ ਜਾ ਰਿਹਾ, ਇਹਦਾ ਮਤਲਬ ਉਹ ਸਾਡੇ ਲਈ ਚੰਗਾ ਹੀ ਕੁਦਰਤ ਨੇ ਕੀਤਾ, ਜਦ ਕਿ ਅਸੀਂ ਉਸ ਚੀਜ਼ ਨੂੰ ਨਾ ਮੰਨਣ ਲਈ ਤਿਆਰ ਹੁੰਦੇ ਹਾਂ, ਨਾ ਸਾਡਾ ਮਨ ਮੰਨਦਾ ਹੈਗਾ ਕਿ ਇਹ ਸਹੀ ਆ। ਖਾਸ ਕਰਕੇ ਜਦੋਂ ਸਾਡੇ ਬਹੁਤ ਨੇੜੇ ਦੇ ਰਿਸ਼ਤੇਦਾਰ, ਕੋਈ ਰਿਸ਼ਤੇਦਾਰੀ 'ਚ ਹੋਵੇ ਜਾਂ ਬਹੁਤ ਕਲੋਜ਼ ਰਿਸ਼ਤਾ ਹੋਵੇ, ਦੋਸਤੀ ਹੋਵੇ, ਅਜਿਹੀਆਂ ਥਾਵਾਂ ਦੇ ਉੱਤੇ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਜਦੋਂ ਬੰਦਾ ਸਾਡੀ ਜ਼ਿੰਦਗੀ ਦੇ ਵਿੱਚੋਂ ਕਿਸੇ ਵਜ੍ਹਾ ਕਰਕੇ ਬਾਹਰ ਨਿਕਲਦਾ ਜਾਂ ਸਾਡੀ ਅਣਬਣ ਹੁੰਦੀ ਹੈ। ਕੁਦਰਤ ਕਦੇ ਵੀ ਕਿਸੇ ਬਿਨਾਂ ਕਾਰਨ ਤੋਂ ਕੁਝ ਵੀ ਨਹੀਂ ਕਰਦੀ, ਇਹ ਸਾਨੂੰ ਸਮਝ ਨਹੀਂ ਆਉਂਦਾ, ਪਰ ਕੁਦਰਤ ਸਾਡੇ ਲਈ ਕਦੇ ਵੀ ਮਾੜਾ ਨਹੀਂ ਕਰੇਗੀ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਨਾ ਕਿ ਮਾਂ-ਬਾਪ ਆਪਣੇ ਬੱਚੇ ਲਈ ਕਦੇ ਬੁਰਾ ਨਹੀਂ ਕਰਦੇ, ਇਵੇਂ ਹੀ ਕੁਦਰਤ ਸਾਡੇ ਲਈ ਕਦੇ ਬੁਰਾ ਨਹੀਂ ਕਰੇਗੀ। ਅਸੀਂ ਵੀ ਜਿੱਦਾਂ ਪਰਮਾਤਮਾ ਹੈ, ਕੁਦਰਤ ਹੈ, ਸਾਰੇ ਇਹ ਇੱਕ ਚੀਜ਼ ਹੈ। ਅਸੀਂ ਕੁਦਰਤ ਲੈਂਦੇ ਕਿਉਂਕਿ ਜਦੋਂ ਅਸੀਂ ਰੱਬ ਦਾ ਨਾਂ ਲੈਂਦੇ ਹਾਂ ਜਾਂ ਕਿਸੇ ਇੱਕ ਧਰਮ ਦੇ ਨਾਲ, ਫਿਰ ਉਹ ਥੋੜ੍ਹਾ ਡਿਫਰੈਂਸਿਸ ਆ ਜਾਂਦੇ ਨੇ। ਕੁਦਰਤ ਹੈ, ਅਸੀਂ ਕੁਦਰਤ ਦੇ ਨਾਂ ਨਾਲ ਇਹਨੂੰ ਸੰਬੋਧਨ ਕਰ ਸਕਦੇ ਹਾਂ। ਕੁਦਰਤ ਕਦੇ ਸਾਡੇ ਨਾਲ ਮਾੜਾ ਨਹੀਂ ਕਰੇਗੀ, ਅਸੀਂ ਉਹਦੇ ਬੱਚਿਆਂ ਵਰਗੇ ਹਾਂ। ਕੁਦਰਤ ਚੰਗਾ ਮਾੜਾ, ਅੱਛਾ, ਦੁੱਖ ਸੁੱਖ, ਖੁਸ਼ੀਆਂ, ਹਾਸੇ, ਉਹਨੂੰ ਪਤਾ ਹੈ ਕਿ ਅਸੀਂ ਕਿਵੇਂ ਦੇਣੇ ਨੇ, ਕਿੱਦਾਂ ਦੇਣੇ ਨੇ। ਜੇ ਕਿਸੇ ਦੇ ਉੱਤੇ ਮੁਸੀਬਤ ਪੈਂਦੀ ਆ, ਉਹਨੂੰ ਕਿੱਦਾਂ ਮਜ਼ਬੂਤ ਕਰਨਾ, ਉਹਨੂੰ ਕਿੱਦਾਂ ਦੁਬਾਰਾ ਪੈਰਾਂ 'ਤੇ ਖੜ੍ਹੇ ਕਰਨਾ, ਉਹ ਆਪਣੇ ਆਪ ਹਿੰਮਤ ਵੀ ਦੇ ਦਿੰਦੀ ਆ। ਅਸੀਂ ਬਹੁਤ ਵਾਰ ਸਿਆਣਿਆਂ ਨੂੰ ਕਹਿੰਦੇ ਹੋਏ ਸੁਣਿਆ, ਜੇ ਮੁਸੀਬਤ ਪਈ ਆ ਤਾਂ ਰੱਬ ਜਿਹੜਾ ਹੈ ਉਹ ਸਹਿਣ ਦੀ ਸ਼ਕਤੀ ਵੀ ਦੇਵੇਗਾ, ਵਾਹਿਗੁਰੂ ਸ਼ਕਤੀ ਦੇਵੇਗਾ, ਰਾਮ ਸ਼ਕਤੀ ਦੇਵੇਗਾ, ਜਿਹਨੂੰ ਜਿਹਨੂੰ ਵੀ ਅਸੀਂ ਮੰਨਦੇ ਹਾਂ। ਅਸੀਂ ਵੱਡਿਆਂ ਤੋਂ ਇਹ ਸੁਣਿਆ ਹੋਇਆ ਕਿ ਜੇ ਮੁਸੀਬਤ ਪਈ ਹੈ, ਉਹਦੇ ਨਾਲ ਲੜਨ ਦਾ ਅਤੇ ਉਹਨੂੰ ਬਰਦਾਸ਼ਤ ਕਰਨ ਦਾ ਮਾਦਾ ਜ਼ਰੂਰ ਆਏਗਾ ਔਰ ਆਉਂਦਾ ਵੀ ਹੈ। ਇੱਕ ਟਾਈਮ ਤੋਂ ਬਾਅਦ ਚੀਜ਼ਾਂ ਜਿਹੜੀਆਂ ਨੇ ਉਹ ਸੈਟਲ ਹੁੰਦੀਆਂ ਨੇ, ਚੀਜ਼ਾਂ ਠੀਕ ਹੁੰਦੀ ਹੋਣੀਆਂ ਠੀਕ ਹੋਣੀਆਂ ਮਤਲਬ ਤੁਸੀਂ ਸੰਭਲਣਾ ਸ਼ੁਰੂ ਕਰ ਜਾਂਦੇ ਹੋ ਔਰ ਸੰਭਲਣਾ ਬਹੁਤ ਜ਼ਰੂਰੀ ਹੈ। ਕੁਦਰਤ ਹਿੰਮਤ ਦਿੰਦੀ ਹੈ, ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਦਰਵਾਜ਼ਾ ਬੰਦ ਹੁੰਦਾ ਤੇ ਬਹੁਤ ਸਾਰੇ ਦਰਵਾਜ਼ੇ, ਖਿੜਕੀਆਂ ਸਾਡੇ ਲਈ ਕੁਦਰਤ ਖੋਲ੍ਹਦੀ ਹੈ। ਇਹ ਸਾਡੇ 'ਤੇ ਨਿਰਭਰ ਕਰਦਾ ਕਿ ਅਸੀਂ ਜਿਹੜਾ ਬੰਦ ਦਰਵਾਜ਼ਾ ਅਸੀਂ ਸਿਰਫ ਉਹ ਦੇਖਣਾ ਜਾਂ ਜਿਹੜੇ ਆਸ-ਪਾਸ ਸਾਡੇ ਦੂਸਰੇ ਦਰਵਾਜ਼ੇ, ਖਿੜਕੀਆਂ ਖੁੱਲ੍ਹੇ ਹੋਏ ਨੇ, ਅਸੀਂ ਉਹਨਾਂ ਵੱਲ ਜਾਣਾ ਅਤੇ ਉਹਨਾਂ ਵੱਲ ਧਿਆਨ ਦੇਣਾ। ਕਿਉਂਕਿ ਸਾਡੀ ਵੀ ਤਾਂ ਸੋਚ, ਸਾਡੇ ਜਿਹੜਾ ਹੈ, ਅਸੀਂ ਵੀ ਤਾਂ ਹਿੰਮਤ ਕਰਾਂਗੇ। ਜੇ ਅਸੀਂ ਥੋੜ੍ਹਾ ਜਿਹਾ ਸੰਭਲਾਂਗੇ, ਕੁਦਰਤ ਨੇ ਸਾਨੂੰ ਬਹੁਤ ਚੀਜ਼ਾਂ ਦਿੱਤੀਆਂ ਹੁੰਦੀਆਂ ਅਤੇ ਕੁਦਰਤ ਸਾਨੂੰ ਕੱਢ ਵੀ ਲੈਂਦੀ ਆ। ਬਹੁਤ ਸਾਰੇ ਦਰਵਾਜ਼ੇ ਖੁੱਲ੍ਹੇ ਹੁੰਦੇ, ਸਿਰਫ ਉਹਦੇ 'ਤੇ ਨਹੀਂ ਸਾਨੂੰ ਟਿਕਣਾ ਚਾਹੀਦਾ, ਕਿਉਂਕਿ ਕੁਦਰਤ ਆਪਣੇ ਆਪ ਫਿਰ ਉਹਨਾਂ ਦਰਵਾਜ਼ਿਆਂ ਵੱਲ ਲਿਜਾਣਾ ਵੀ ਸ਼ੁਰੂ ਕਰ ਦਿੰਦੀ ਆ। ਅਤੇ ਜੇ ਅਸੀਂ ਉਹਨਾਂ ਦਰਵਾਜ਼ਿਆਂ ਵੱਲ ਨਹੀਂ ਜਾਵਾਂਗੇ ਤਾਂ ਅਸੀਂ ਫਿਰ ਪਰੇਸ਼ਾਨੀਆਂ ਹੀ ਸਹੇੜਾਂਗੇ ਆਪਣੇ ਲਈ। ਪਰ ਮੈਨੂੰ ਇਹ ਲੱਗਦਾ, ਮੇਰਾ ਇਹ ਵਿਸ਼ਵਾਸ ਹੈ ਕਿ ਕੁਦਰਤ ਜੇ ਸਮੱਸਿਆ ਪਾਉਂਦੀ ਹੈ, ਤੁਹਾਨੂੰ ਹਿੰਮਤ ਵੀ ਦਿੰਦੀ ਹੈ, ਔਰ ਜੇ ਉਹਨੇ ਕੱਢਣਾ ਹੈ ਤੇ ਜਦੋਂ ਉਹਨੇ ਕੱਢਣਾ ਹੈ, ਤੁਹਾਡੀ ਸੋਚ, ਸਮਝ, ਤੁਹਾਡਾ ਤੁਹਾਡੀ ਸ਼ਕਤੀ, ਤੁਹਾਡੇ ਵਿਚਾਰ, ਸਾਰਾ ਕੁਛ ਜਿਹੜਾ ਹੈ ਉਹ ਕੁਦਰਤ ਬਦਲ ਦਿੰਦੀ ਹੈ। ਇਹ ਹੰਡਰਡ ਪਰਸੈਂਟ ਹੈਗਾ। ਵਿਸ਼ਵਾਸ ਕੁਦਰਤ 'ਤੇ ਕਰੋ, ਕਿਉਂਕਿ ਜਿਹੜੇ ਜਿਹੜੀਆਂ ਚੀਜ਼ਾਂ ਵੀ ਵਾਪਰਦੀਆਂ, ਉਹ ਕਿਸੇ ਰੀਜ਼ਨ ਕਰਕੇ ਵਾਪਰਦੀਆਂ। ਕਈ ਵਾਰ ਕਿ ਮੈਂ ਬਹੁਤ ਵਾਰ ਇਹ ਮੈਨੂੰ ਇਹ ਲੱਗਦਾ ਹੁੰਦਾ ਕਿ ਜਦੋਂ ਕੁਦਰਤ ਸਾਡੇ 'ਤੇ ਮਾੜਾ ਵਕਤ ਲਿਆਉਂਦੀ ਆ ਨਾ, ਤੇ ਉਦੋਂ ਇਹ ਪਤਾ ਲੱਗ ਜਾਂਦਾ ਕਿ ਕਿਹੜੇ ਸਾਡੇ ਆਪਣੇ ਨੇ ਅਤੇ ਕਿਹੜੇ ਸਾਡੇ ਪਰਾਏ ਨੇ। ਕਈ ਵਾਰੀ ਬਹੁਤ ਕਈ ਵਾਰੀ ਅਸੀਂ ਉਹਨਾਂ ਚੀਜ਼ਾਂ ਦਾ ਜਿਹੜਾ ਹੈ ਧਿਆਨ ਹੀ ਨਹੀਂ ਦਿੰਦੇ। ਉਹ ਚੀਜ਼ਾਂ ਜਿਹੜੀਆਂ ਨੇ ਨਾ, ਕੁਦਰਤ ਸਾਨੂੰ ਸਮ ਸਮਝਾਉਣਾ ਚਾਹੁੰਦੀ ਹੁੰਦੀ ਆ, ਉਹਨਾਂ ਬੰਦਿਆਂ ਤੋਂ ਸਾਨੂੰ ਬਚਾਉਣਾ ਚਾਹੁੰਦੀ ਹੁੰਦੀ ਆ, ਸਾਨੂੰ ਇਹ ਚੀਜ਼ ਦੱਸਣੀ ਵੀ ਇਹ ਜਿਹੜੇ ਇੰਨੇ ਤੁਹਾਡੇ ਦੁਆਲੇ ਹੋਏ ਹੋਏ ਨੇ, ਇਹ ਕਿਸੇ ਕੰਮ ਦੇ ਨਹੀਂ, ਇਹ ਆਪਣਾ ਮਤਲਬ ਕੱਢਣ ਵਾਲੇ, ਉਹ ਸ਼ਾਨ ਨਾਲ ਲਾ ਦਿੰਦੀ ਹੈ। ਸੋ ਜਦੋਂ ਕੁਦਰਤ ਸਾਨੂੰ ਅਜਿਹਾ ਵਕਤ ਦਿੰਦੀ, ਮਾੜਾ ਵਕਤ ਦਿੰਦੀ, ਉਹ ਕਿਸੇ ਰੀਜ਼ਨ ਕਰਕੇ ਦਿੰਦੀ, ਉਹਦਾ ਇੱਕ ਕਾਰਨ ਹੁੰਦਾ ਔਰ ਉਹ ਸਾਡੇ ਭਲੇ ਲਈ ਹੁੰਦਾ। ਇਹ ਮੰਨ ਕੇ ਚੱਲੋ, ਜਿਹੜੇ ਬਾਕੀ ਦਰਵਾਜ਼ੇ ਖੁੱਲ੍ਹਦੇ ਨੇ ਉਹਨਾਂ ਵੱਲ ਨੂੰ ਚੱਲਣਾ ਸ਼ੁਰੂ ਕਰ ਦਿਓ, ਉਹਦੇ ਵਿੱਚ ਬਿਹਤਰੀ ਹੈ। ਕਿਉਂਕਿ ਕਦੇ ਮਾਂ ਬਾਪ ਆਪਣੇ ਬੱਚੇ ਦਾ ਬੁਰਾ ਨਹੀਂ ਸ ਕਰ ਸਕਦੇ ਅਤੇ ਕੁਦਰਤ ਵੀ ਆਪਣੇ ਬੱਚਿਆਂ ਦਾ ਬੁਰਾ ਨਹੀਂ ਕਰ ਸਕਦੀ। ਅਤੇ ਵਿਚਾਰ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।